ਫਿਲੌਰ ਵਿਖੇ ਸਬ ਡਿਵੀਜ਼ਨ ਪੱਧਰ ਤੇ ਸੁਤੰਤਰਤਾ ਦਿਵਸ ਪੰਦਰਾਂ ਅਗਸਤ ਨੂੰ ਮਨਾਉਣ ਸੰਬੰਧੀ ਤਹਿਸੀਲਦਾਰ ਫਿਲੌਰ ਸਰਦਾਰ ਬਲਜਿੰਦਰ ਸਿੰਘ, ਨਾਇਬ ਤਹਿਸੀਲਦਾਰ ਮੈਡਮ ਸੁਨੀਤਾ ਖਿੱਲਨ, ਐਸਐਚਓ ਫਿਲੌਰ ਸਰਦਾਰ ਸੁਖਦੇਵ ਸਿੰਘ, ਰਵੀ ਮੰਗਲ ਦੀ ਦੇਖ ਰੇਖ ਹੇਠ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਫਿਲੌਰ ਦੀ ਗਰਾਊਂਡ ਵਿਖੇ ਤੀਸਰੀ ਫਾਈਨਲ ਰਿਹਰਸਲ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਆਪਣੇ ਆਪਣੇ ਤਿਆਰ ਕੀਤੇ ਦੇਸ਼ ਭਗਤੀ ਦੇ ਪ੍ਰੋਗਰਾਮ ਪੇਸ਼ ਕੀਤੇ। ਇਸ ਮੌਕੇ ਤਹਿਸੀਲਦਾਰ ਨੇ ਪੁਲਿਸ ਪਾਰਟੀ ਦਾ ਨਿਰੀਖਣ ਕੀਤਾ ਅਤੇ ਪੁਲਿਸ ਪਾਰਟੀਆਂ ਤੋਂ ਸਲਾਮੀ ਲਿੱਤੀ। ਇਸ ਮੌਕੇ ਤਹਿਸੀਲਦਾਰ ਬਲਜਿੰਦਰ ਸਿੰਘ ਨੇ ਹਲਕਾ ਫਿਲੌਰ ਦੇ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਪੰਦਰਾਂ ਅਗਸਤ ਦੇ ਸਮਾਗਮ ਵਿੱਚ ਪਹੁੰਚ ਕੇ ਆਜ਼ਾਦੀ ਦਿਹਾੜੇ ਦੀ ਰੌਣਕ ਨੂੰ ਵਧਾਓ। ਇਸ ਮੌਕੇ ਸੁਪਰਡੈਂਟ ਸਤਵਿੰਦਰਪਾਲ ਸਿੰਘ, ਜਸਵੰਤ ਰਾਏ, ਪ੍ਰਿੰਸੀਪਲ ਸੁਸ਼ੀਲਾ ਕੁਮਾਰੀ, ਮੈਡਮ ਸੁਖਜਿੰਦਰ ਕੌਰ ਤੋਂ ਇਲਾਵਾ ਪਤਵੰਤੇ ਸੱਜਣ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਅੱਜ ਅਮ, ਪਰਸੋਂ ਹੋਣ ਜਾਣ ਵਾਲੇ ਆਜ਼ਾਦੀ ਦਿਵਸ ਸਮਾਰੋਹ ਦੇ ਜਿਹੜੇ ਫੰਕਸ਼ਨ ਦੀਆਂ ਤਿਆਰੀਆਂ ਦੀ ਮੁਆਇਨਾ ਕੀਤਾ ਗਿਆ। ਸਾਰੇ ਅ, ਮਹਿਕਮੇ ਵੀ ਉੱਥੇ ਹਾਜ਼ਰ ਆਏ, ਜਿਨ੍ਹਾਂ ਦੀਆਂ ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ ਸਨ, ਉਹਨਾਂ ਦਾ ਵੀ ਮੁਲਾਂਕਣ ਕੀਤਾ ਗਿਆ ਕਿ ਕਿੰਨੇ ਕਿੰਨੇ ਕੰਮ ਹੋ ਗਏ ਆ, ਕਿੰਨੇ ਹੋਣ ਵਾਲੇ ਆ। ਤੇ ਇਹਦੇ ਵਾਸਤੇ ਅੱਜ ਫੁੱਲ ਡਰੈਸ ਰਿਹਰਸਲ ਸੀ। ਪਾਰਟੀਸਪੈਂਟਸ ਦੀਆਂ ਆਈਟਮਸ ਵੀ ਚੈੱਕ ਕੀਤੀਆਂ ਗਈਆਂ, ਕਿੰਨੇ ਟਾਈਮ ਦਾ ਫੰਕਸ਼ਨ ਹੋਏਗਾ। ਸੋ ਸਾਰੀਆਂ ਤਿਆਰੀਆਂ ਸੰਤੁਸ਼ਟੀਜਨਕ ਪਾਈਆਂ ਗਈਆਂ। ਮੈਂ ਜਿੱਥੇ ਆਉਣ ਵਾਲੇ ਪੰਦਰਾਂ ਅਗਸਤ ਦੇ ਦਿਹਾੜੇ ਦੀਆਂ ਸਾਰੇ ਫਿਲੌਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ, ਇੱਥੇ ਨਾਲ ਪੁਰਜ਼ੋਰ ਅਪੀਲ ਵੀ ਕਰਦਾ ਫਿਲੌਰ ਵਾਸੀਆਂ ਨੂੰ ਕਿ ਬੁਆਏਜ਼ ਸੀਨੀਅਰ ਸੈਕੰਡਰੀ ਸਕੂਲ ਵਿੱਚ ਜਿਹੜਾ ਪਰਸੋਂ ਪੰਦਰਾਂ ਅਗਸਤ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਹੁੰਮ ਹੁਮਾ ਕੇ ਹਿੱਸਾ ਲੈਣ।